ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ, ਯਾਨੀ ਕਿ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੋਟਾਂ ਆ ਗਈਆਂ ਨੇ, ਤੇ ਆਪਾਂ ਅੱਜ ਗੱਲ ਕਰਾਂਗੇ PM Modi ਦੀ। ਜਿਵੇਂ ਕਿ narendra modi ਹੈ ਜੋ ਅੱਜ ਆਪਾਂ ਵੀਡੀਓ ਦੇਖੀ ਸੀ, ਇਹ ਆਪਣਾ ਮੰਨ ਕੇ ਚੱਲ ਪਟਿਆਲਾ ਦੀ ਵੀਡੀਓ ਆ, ਜਿੱਥੇ ਕਿ ਧਰਨੇ ਲੱਗੇ ਆ। ਅੱਜ ਕਿਸਾਨਾਂ ਨੂੰ ਆਪਾਂ ਦੇਖਿਆ ਕਿ ਪਰੇਸ਼ਾਨ ਕੀਤਾ ਜਾਂਦਾ ਦੂਜੇ ਤੀਜੇ ਦਿਨ ਧਰਨੇ ਤੇ। ਉਹ ਇਹਦਾ ਆਪਾਂ ਇਹੀ ਕਹਿਣਾ ਚਾਹੁੰਦੇ ਆ, ਜਿਵੇਂ ਕਿ ਨਵੀਆਂ ਸਰਕਾਰਾਂ ਨੂੰ ਲੈ ਕੇ ਜਿਹੜੀਆਂ ਹੁਣ, ਜਿਵੇਂ ਕਿ ਭਗਵੰਤ ਮਾਨ, CM Bhagwant Mann, ਜੋ ਕਿ ਆਪਾਂ ਨੇ ਨਇਆ ਚੁਣਿਆ ਸੀ ਵੀ ਆਪਣਾ ਕੋਈ ਨਇਆ ਕੋਈ ਉਮੀਦਵਾਰ ਚੁਣੀਏ ਤਾਂ ਆਪਣੇ ਕੋਈ ਹੱਲ ਹੋਣਗੇ, ਜੋ ਕਿ ਸਾਰੇ ਹੀ ਸਰਕਾਰਾਂ ਤੋਂ ਪਰੇਸ਼ਾਨ ਆ ਕੇ ਆਪਣੇ ਜੋ ਕਿ ਕਿਸਾਨ ਵੀਰ ਤੇ ਬਾਕੀ ਹੋਰ ਵੀ ਮਜ਼ਦੂਰ ਭਾਈਚਾਰੇ ਸਾਰੇ ਹੀ ਬਹੁਤ ਪਰੇਸ਼ਾਨ ਆ ਇਹਨਾਂ ਤੋਂ। ਤੇ ਆਪਾਂ ਇਹੀ ਕਹਿਣਾ ਚਾਹੁੰਦੇ ਆ ਬਾਈ ਜੀ ਵੀ ਵੋਟਾਂ ਆ ਗਈਆਂ ਨੇ ਨੇੜੇ, ਤੇ ਇਹਨਾਂ ਨੇ ਫਿਰ ਹੁਣ ਦੁਬਾਰਾ ਉਹੀ ਹੱਥ ਬੰਨ੍ਹ ਕੇ ਆਪਣਾ ਤੋਂ ਵੋਟਾਂ ਪਵਾ ਲੈਂਦੇ ਆ ਗਰੀਬ ਜਨਤਾ ਤੋਂ, ਕਿਉਂਕਿ ਇਹ ਹੱਥ ਬੰਨ੍ਹ ਕੇ ਵੋਟਾਂ ਪਵਾ ਕੇ ਝਲਸੇ 'ਚ ਗਰੀਬਾਂ ਨੂੰ ਫੇਰ ਲੈ ਆਉਂਦੇ ਆ ਤੇ ਆਪਣੇ ਨਾਲ ਫੇਰ ਬਈ ਉਹੀ ਖੱਜਲ ਖਰਾਬ, ਲੋਕਾਂ ਨੂੰ ਪਰੇਸ਼ਾਨ ਕਰਨਾ, ਧਰਨੇ। ਕਿਉਂਕਿ ਪਤਾ ਕੀ ਵਜ੍ਹਾ ਕੀ, ਇਹਨਾਂ ਨੇ ਸਿਰਫ ਮਿੱਠੇ ਹੋ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਲੋਕਾਂ ਨੂੰ ਲੈ ਲੈਂਦੇ ਆ ਝਲਸੇ 'ਚ। ਐਂ ਦੱਸੋ ਮੈਨੂੰ, ਪਹਿਲਾਂ ਇੱਕ ਗੱਲ ਪੁੱਛਣਾ ਚਾਹੁੰਦੇ ਆ ਬਾਈ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਊਗੀ ਕਮੈਂਟ 'ਚ ਜ਼ਰੂਰ ਦੱਸੋ ਵੀ ਇਹ ਕੀ ਕਰਦੇ ਨੇ। ਹੁਣ ਆ ਗਈਆਂ ਵੋਟਾਂ ਨੇੜੇ, ਹੁਣ ਇਹਨਾਂ ਨੇ ਰੈਲੀਆਂ ਤੇ ਦੇ ਰੱਖਿਆ ਜ਼ੋਰ, ਇੱਧਰ ਬਾਗੇ ਇੱਧਰ ਬਾਗੇ। ਭਗਵੰਤ ਮਾਨ ਦੀ ਅਸੀਂ ਕੱਲ੍ਹ ਵਾਲੀ ਰੈਲੀ ਸੁਣੀ, ਕੱਲ੍ਹ ਦੇ ਵਿੱਚ ਇੱਕ ਆਪਣਾ ਕੀ ਕਹਿੰਦੇ ਹੁੰਦੇ ਆ ਪੰਜਾਬ ਦੇ ਮੁੱਦਿਆਂ ਤੇ ਇਹਨਾਂ ਨੇ ਮੰਨ ਕੇ ਚੱਲੋ ਪੰਜਾਬ ਦੇ ਵਿੱਚ ਕੱਲ੍ਹ ਰੈਲੀ ਚੱਕੀ ਸੀ ਇਹਨਾਂ ਨੇ, ਇੱਕ ਮੌੜ ਮੰਡੀ ਤੇ ਯਾਨੀ ਕਿ ਤਲਵੰਡੀ, ਮੌੜ ਮੰਡੀ, ਬੁਢਲਾਡਾ ਤੇ ਮਾਨਸਾ ਤੇ ਬਠਿੰਡਾ, ਇਹ ਚਾਰੇ ਪੰਜੇ ਪਿੰਡਾਂ ਦੇ ਵਿੱਚ ਇਹਨਾਂ ਨੇ ਮੰਨ ਕੇ ਚੱਲੋ ਵੀ ਰੈਲੀ ਕੱਢੀ ਸੀ। ਯਾਨੀ ਕਿ ਇਹਨਾਂ ਨੂੰ ਹੁਣ ਇਹ ਡਰ ਹੋ ਰਿਹਾ ਵੀ ਕਿਤੇ ਅਸੀਂ ਐਤਕੀ ਵਾਰੀ ਵਾਰ ਹਾਰ ਨਾ ਜਾਈਏ, ਕਿਉਂਕਿ ਇਹਨਾਂ ਨੂੰ ਪਤਾ ਵੀ ਅਸੀਂ ਕੋਈ ਕੰਮ ਕਰਵਾਏ ਨਹੀਂ, ਇਸ ਕਰਕੇ ਹੀ ਇਹਨਾਂ ਨੂੰ ਡਰ ਆ ਪੂਰਾ ਫੁੱਲ ਬਟਾ ਫੁੱਲ। ਤੇ ਜਿਹਦੇ ਵਿੱਚ ਕਿ ਆਪਾਂ ਇਹੀ ਕਹਿਣਾ ਚਾਹੁੰਦੇ ਆ, ਬਸ ਜ਼ਿਆਦਾ ਸਮਾਂ ਨਹੀਂ ਲੈਂਦੇ ਬਈ, ਜਿਹਦੇ ਵਿੱਚ ਕਿ ਲੋਕਾਂ ਨੂੰ ਇਹਨਾਂ ਨੇ ਕਰ ਰੱਖਿਆ ਪਰੇਸ਼ਾਨ, ਜੋ ਕਿ ਹੁਣ ਇਹ ਆਪਾਂ ਨੂੰ ਫੇਰ ਉਹੀ ਝਲਸੇ 'ਚ ਲਿਆਉਣੇ ਆ। ਹੁਣ ਬਈ ਨਵਾਂ ਕੋਈ ਉਮੀਦਵਾਰ ਚੁਣ ਲਓ, ਇਹਨਾਂ ਵਿੱਚ ਕੋਈ ਆਪਾਂ ਦੇਖ ਹੀ ਰੱਖਿਆ 25 ਸਾਲਾਂ ਤੋਂ ਇਹੀ ਜਿੱਤਦੇ ਆਏ ਆ, ਕੋਈ ਕੰਮਕਾਰ ਕੁਝ ਨਹੀਂ ਕਰਾਇਆ ਇਹਨਾਂ ਨੇ। ਤਾਂ ਆਪਾਂ ਇਹੀ ਕਹਿਣਾ ਚਾਹੁੰਦੇ ਆ ਬਈ ਵੀ ਆਪਦਾ ਸੋਚ ਸਮਝ ਕੇ ਪਾਓ ਵੋਟ ਬਈ। ਇਸ ਵਾਰ ਇਹਨਾਂ ਨੇ ਫਿਰ ਉਹ ਝਲਸੇ 'ਚ ਲੈ ਕੇ ਗਰੀਬਾਂ ਨੂੰ, ਗਰੀਬਾਂ ਦੇ ਮੁੰਡੇ ਪੜ੍ਹ ਲਿਖ ਕੇ ਇੱਧਰ ਹੀ ਵਿਚਾਰੇ 12 12 ਪੜ੍ਹ ਕੇ ਤੇ ਮਜ਼ਦੂਰੀਆਂ ਕਰਦੇ ਆ, ਨਾ ਕਿ ਕੋਈ ਮੰਨ ਕੇ ਚੱਲ ਰੁਜ਼ਗਾਰ ਮਿਲਦਾ, ਜਿਹਦੇ ਵਿੱਚ ਕੀ ਮੁੰਡੇ ਕੁੜੀਆਂ ਆਪਣੇ ਬਾਹਰ ਜਾ ਰਹੇ ਆ। ਉਹ ਇਹ ਕਰਕੇ ਜਾ ਰਹੇ ਆ, ਜੇ ਆਪਣੇ ਇੱਧਰ ਕੋਈ ਰੁਜ਼ਗਾਰ ਹੈ ਨਹੀਂ, ਇਹ ਕਰਕੇ ਆਪਣੇ ਬਾਹਰ ਜਾ ਰਹੇ ਆ ਸਾਰੇ ਮੁੰਡੇ ਕੁੜੀਆਂ। ਜੇ ਇੱਧਰ ਰੁਜ਼ਗਾਰ ਹੋਵੇ ਤਾਂ ਬਾਹਰ ਕੀ ਲੈਣ ਜਾਣ? ਤੇ ਇਹੀ ਕਹਿਣਾ ਚਾਹੁੰਦੇ ਆਪਾਂ, ਜ਼ਿਆਦਾ ਬਈ ਸਮਾਂ ਨਹੀਂ ਲੈਂਦੇ। ਆਪਣਾ ਨਿਊ ਚੈਨਲ ਆ ਭਰਾ ਬਣ ਕੇ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਊ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਭਰਾ ਬਣ ਕੇ। ਧੰਨਵਾਦ, thank you, ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਆਉਂਦੀ ਰਹੇ ਬਾਈ। Thank you, ਧੰਨਵਾਦ।